NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਆਵਾਜ਼ ਦਬਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਦਾਅਵੇ ਦੇ ਰਹੇ ਆ। ਫਿਰ ਅਸੀਂ ਇਹਨਾਂ ਪ੍ਰੋਜੈਕਟਾਂ ਦਾ ਆਪ ਲੋਕਾਂ ਨੂੰ ਕਿਆ ਫਾਇਦਾ? ਪਹਿਲਾਂ ਸਾਨੂੰ ਇਹ ਦੱਸ ਦਿਓ। ਉਹ ਤਾਂ ਇਹ ਹੈ ਕਿ ਇਹ ਜਿਹੜੇ ਪ੍ਰੋਜੈਕਟ ਲੱਗ ਰਹੇ ਆ, ਇਹ ਜਿਹੜੇ ਅੰਬਾਨੀ ਅਡਾਨੀ ਹੋਣੀਂ ਜੰਮੂ ਕਸ਼ਮੀਰ ਤੋਂ ਜਿਹੜਾ ਸਸਤਾ ਸੇਬ ਉੱਥੋਂ ਖਰੀਦ ਕੇ ਬਕਸਾਂ 'ਚ ਲੈ ਜਾਣਾ ਹੈ ਦਿੱਲੀ ਨੂੰ, ਮੰਡੀਆਂ ਨਾਲ ਜੋੜ ਦੇਣਾ ਆ। ਔਰ ਇੱਥੇ ਪੰਜਾਬ 'ਚ ਵੀ ਕਹਿੰਦੇ ਆ ਵੀ ਛੇ ਕੁ ਅਸੀਂ ਸੁੱਕੀਆਂ ਬੰਦਰਗਾਹਾਂ ਬਣਾਉਣੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਗੋਭੀ, ਭਿੰਡੀਆਂ, ਉਹਨਾਂ
ਮੈਂ ਲਖਵਿੰਦਰ ਸੂਰਾਪੁਰੀਆ,
ਨਾ ਅੰਮ੍ਰਿਤਸਰ ਨੂੰ ਚੁੱਕਣਗੇ, ਉੱਥੋਂ ਲੈ ਜਾਣਗੇ ਵੀ ਅਸੀਂ ਜੀ ਉੱਥੇ ਵੇਚਣੀਆਂ ਲਿਜਾ ਕੇ ਅਰਬਾਂ 'ਚ।
ਕਲਾਕਾਰ ਸੰਗੀਤ ਸਭਾ।
ਹੁਣ ਜੇ ਇਹਨਾਂ ਨੇ ਮੁਨਾਫੇ ਖੱਟਣੇ ਆ, ਇਹ ਜਿਹੜੇ ਆ 1000 ਏਕੜ ਦਾ ਉਹ ਬਣਨਾ ਹੈਗਾ, ਛੇ ਜਿਹੜੇ ਹੈਗੇ ਆ ਡਰਾਈ ਪੋਰਟ ਕਹਿੰਦੇ ਉਹਨਾਂ ਨੂੰ, ਖੁਸ਼ਕ ਬੰਦਰਗਾਹਾਂ ਪੰਜਾਬ 'ਚ ਬਣੀਆਂ ਛੇ। ਤੇ ਉਹਨਾਂ ਦੇ ਵਿੱਚ ਵੀ ਹੁਣ ਇਹ ਕਿਸਾਨਾਂ ਨੇ ਕੁਦਰਤੀ ਗੱਲ ਹੈ ਵਿਰੋਧ ਕਰਨਾ ਵੀ ਇਹ ਸਾਡੀ ਜ਼ਮੀਨ ਤਾਂ ਬਹੁਤ ਕੀਮਤੀ ਹੈ। ਜਿੱਥੇ ਸੜਕ ਲੰਘ ਕੇ ਸਾਨੂੰ 1000 ਏਕੜ ਹੀ ਜ਼ਮੀਨ ਲੈਣੀ ਆ, ਉਹ ਜ਼ਮੀਨ ਮਹਿੰਗੀ ਆ। ਇਹਨੇ ਕਹਿਣਾ ਆ ਕਿ ਜਿਹੜਾ ਡੀਸੀ ਦੇ ਕਲੈਕਟਰ ਰੇਟ ਲੱਗਾ ਆ, ਉਹਦਾ ਤੁਸੀਂ ਦੁੱਗਣਾ ਲੈ ਲੈਣਾ, ਜਿਹੜਾ ਕਾਨੂੰਨ ਬਣਿਆ ਆ। ਤੋ ਉਹ ਹੁੰਦਾ ਜਾਂ ਉਹਨਾਂ ਦੀ ਗੱਲ ਕਰਦਾ ਵੀ ਆਹ ਹੋਣ ਵਾਲਾ ਜਾਂ ਜੋ ਉੱਥੇ ਹੋ ਰਿਹਾ ਉਹਦਾ ਆਹ ਕਾਰਨ ਹੈ, ਜੋ ਜੰਗਲਾਂ 'ਚ ਬੀਤ ਰਿਹਾ, ਜੋ ਵਾਪਰ ਰਿਹਾ, ਉਹਦਾ ਆਹ ਕਾਰਨ ਹੈ। ਜਿਹੜਾ ਵੀ ਗੱਲ ਕਰਦਾ ਆ, ਉਹ ਜਿਹੜਾ ਹੈਗਾ ਇਸ ਦੇਸ਼ ਦਾ, ਇਹ ਕਹਿੰਦੇ ਇਹ ਤਾਂ ਦੁਸ਼ਮਣ ਹੈ ਸਰਕਾਰ ਦਾ, ਇਸ ਨਿਜ਼ਾਮ ਦਾ, ਸਰਕਾਰ ਦਾ ਨਹੀਂ, ਇਸ ਨਿਜ਼ਾਮ ਦਾ ਦੁਸ਼ਮਣ ਹੈ। ਫਿਰ ਉਹਨੂੰ ਦੇਸ਼ ਦਾ ਦੁਸ਼ਮਣ ਬਣਾ ਕੇ ਪੇਸ਼ ਕੀਤਾ ਜਾਂਦਾ, ਇਹ ਤਾਂ ਜੀ ਦੇਸ਼ ਦਾ ਦੁਸ਼ਮਣ ਹੈ, ਇਹ ਤਾਂ ਲੋਕਾਂ ਨੂੰ ਕਹਿੰਦਾ ਸਰਕਾਰ ਦੇ ਖਿਲਾਫ ਹਥਿਆਰ ਚੁੱਕ ਲਓ, ਬਗਾਵਤ ਨੂੰ ਉਹਨਾਂ ਨੂੰ ਉਕਸਾਉਂਦੇ ਆ। ਹਾਲਾਂਕਿ ਗੱਲ ਇਹ ਹੈ, ਸੁਪਰੀਮ ਕੋਰਟ ਫੈਸਲੇ ਦੇ ਚੁੱਕੀ ਹੈ ਕਿ ਜਿਹੜਾ ਆਰਟੀਕਲ 21 ਹੈ ਸੰਵਿਧਾਨ ਦਾ, ਜ਼ਿੰਦਗੀ ਦਾ ਜਿਹੜਾ ਜੀਵਨ ਦਾ ਅਧਿਕਾਰ ਹੈ, ਉਹ ਮੌਲਿਕ ਅਧਿਕਾਰ ਹੈ ਮਨੁੱਖ ਦਾ। ਔਰ ਜਿਹੜੀ ਮਨੁੱਖੀ ਅਧਿਕਾਰਾਂ ਦਾ ਚੈਪਟਰ ਹੈ UNO ਦਾ, ਉਹ ਵੀ ਕਹਿੰਦਾ ਆ ਕਿ ਇਹ ਤੋਂ ਬਿਨਾਂ, ਮਾਨ ਸਨਮਾਨ ਭਰੀ ਜ਼ਿੰਦਗੀ ਤੋਂ ਬਿਨਾਂ ਜਿਹੜਾ ਆ ਮਨੁੱਖ ਦਾ ਜੀਵਨ ਜਿਹੜਾ ਕਦੀ ਚਿਤਵਿਆ ਹੀ ਨਹੀਂ ਜਾ ਸਕਦਾ। ਉਹਦਾ ਗੌਰਵ, ਉਹਦਾ ਆਪਣਾ ਗੌਰਵ, ਮਾਨ ਸਨਮਾਨ ਤੋਂ ਬਿਨਾਂ ਚਿਤਵਿਆ ਹੀ ਨਹੀਂ ਜਾ ਸਕਦਾ। ਤੇ ਉਹਦੇ ਨਾਲ ਹੀ ਸੁਪਰੀਮ ਕੋਰਟ ਸਾਨੂੰ ਕਹਿੰਦੀ ਆ ਕਿ ਇਕੱਲਾ ਜੀਣ ਦਾ ਹੱਕ ਨਹੀਂ ਹੈ, ਉਹਨੂੰ ਚੰਗੀ ਵਿੱਦਿਆ ਫਿਰ
ਅੱਜ ਮੈਂ ਕੁਲਵਿੰਦਰ ਸਿੰਘ ਵੜੈਚ, ਸੂਬਾ ਆਗੂ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਇਸ ਕਰਕੇ ਕੀਤਾ ਜਾ ਰਿਹਾ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਪਿਛਲੇ ਦਿਨੀਂ ਚੰਡੀਗੜ੍ਹ ਦੇ ਵਿੱਚ ਕੁਛ ਜਿਹੜੇ ਬੁੱਧੀਜੀਵੀ ਵਕੀਲ ਹੈ, ਉਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਤੇ ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਹੈ। ਤੇ ਇੱਕ ਵਕੀਲ ਅਜੇ ਸਿੰਗਲ ਨੂੰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈ ਉਹ ਫੜ ਕੇ ਲੈ ਗਈ ਹੈ ਲਖਨਊ। ਕੋਈ ਕੇਸ ਦਰਜ ਹੋਇਆ ਹੈ ਯੂਪੀ ਦੇ ਵਿੱਚ, ਇਲਾਹਾਬਾਦ 'ਚ, ਤੇ ਉਸ ਕੇਸ ਦੇ ਸੰਬੰਧ 'ਚ ਉਹਨੂੰ ਫੜ ਕੇ ਲੈ ਗਏ। ਹਾਲਾਂਕਿ ਉਸ ਕੇਸ ਦੇ ਵਿੱਚ FIR 'ਚ ਉਹਦਾ ਕੋਈ ਨਾਂ ਨਹੀਂ ਹੈ, ਫਿਰ ਵੀ ਉਹਨੂੰ ਗ੍ਰਿਫਤਾਰ ਕਰਕੇ ਲੈ ਗਈ ਹੈ। ਇਸੇ ਤਰ੍ਹਾਂ ਵਕੀਲ ਮਨਦੀਪ, ਚੰਡੀਗੜ੍ਹ ਦਾ, ਜਿਹੜਾ ਜਮਹੂਰੀ ਅਧਿਕਾਰ ਸਭਾ ਲਈ ਕੰਮ ਕਰਦਾ, ਜਮਹੂਰੀ ਹੱਕਾਂ ਲਈ ਕੰਮ ਕਰਦਾ, ਉਹਦੇ ਘਰ ਵੀ ਛਾਪਾ ਜਿਹੜਾ ਮਾਰਿਆ ਗਿਆ ਤੇ ਉਹਨੂੰ ਵੀ ਇਸ ਤਰ੍ਹਾਂ ਦੇ ਉਸ ਕੇਸ ਨਾਲ ਸੰਬੰਧਿਤ ਸਵਾਲ ਨਹੀਂ ਪੁੱਛੇ ਗਏ। ਇਸ ਤਰ੍ਹਾਂ ਦੇ ਸਵਾਲ ਪੁੱਛੇ ਗਏ ਆ ਕਿ ਤੁਸੀਂ ਕਿਸਾਨ ਅੰਦੋਲਨ 'ਚ ਕਿਉਂ ਗਏ, ਤੁਹਾਡੇ ਘਰ ਜੰਮੂ ਕਸ਼ਮੀਰ ਬਾਰੇ ਕਿਤਾਬਾਂ ਕਿਉਂ ਪਈਆਂ ਹੈ, ਤੁਹਾਡੇ ਲੈਪਟਾਪ 'ਤੇ ਜੰਮੂ ਕਸ਼ਮੀਰ ਦਾ ਨਕਸ਼ਾ ਕਿਉਂ ਹੈ, ਤੁਸੀਂ ਜੰਮੂ ਕਸ਼ਮੀਰ ਬਾਰੇ ਕਿਉਂ ਇੰਨੀ ਦਿਲਚਸਪੀ ਜਿਹੜੀ ਰੱਖਦੇ ਆ, ਤੁਸੀਂ ਹੋਰ ਹਿੰਦੂ ਧਰਮ ਗ੍ਰੰਥ ਕਿਉਂ ਨਹੀਂ ਪੜ੍ਹਦੇ? ਸੋ ਇਸ ਤਰ੍ਹਾਂ ਦੇ ਬੇਲੋੜੇ ਸਵਾਲ ਜਿਹੜੇ ਕਿਸੇ ਕੇਸ ਨਾਲ ਰਿਲੇਟਡ ਨਹੀਂ ਹੈ, ਉਹ ਉਹਨਾਂ ਨੂੰ ਪੁੱਛੇ ਗਏ ਆ, ਜਿਹਤੋਂ ਇਹ ਸਾਬਤ ਹੁੰਦਾ ਹੈ ਕਿ ਇਹ ਜਾਣ ਬੁੱਝ ਕੇ ਜਿਹੜੇ ਜਮਹੂਰੀ ਅਧਿਕਾਰਾਂ ਦੇ ਲਈ ਲੋਕ ਕੰਮ ਕਰ ਰਹੇ ਆ, ਉਹਨਾਂ ਲੋਕਾਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾ ਕੇ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹਨੂੰ ਬੰਦ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਅਸੀਂ ਜਿਹੜਾ ਅੱਜ ਸੀਪੀਆਈ (ਐਮ-ਐਲ) ਨਿਊ ਡੈਮੋਕ੍ਰੇਸੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਕਰ ਰਹੇ ਹਾਂ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ ਜਿਹੜੀ, ਉਹ 'ਤੇ ਪੰਜਾਬ ਸਰਕਾਰ ਨੂੰ ਜਿਹੜੀ ਪਾਬੰਦੀ ਲਾਉਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਆਪਣੀ ਰਿਪੋਰਟ ਪੇਸ਼ ਕਰਨੀ ਚਾਹੀਦੀ ਹੈ ਕਿ ਉਹ ਵਕੀਲ ਕੀ ਹੈ, ਉਹਨਾਂ ਨੂੰ ਆਪਣੀ ਇਨਕੁਆਇਰੀ ਕਰਨੀ ਚਾਹੀਦੀ ਹੈ। ਇਹ ਨਾ ਹੋਵੇ ਕਿ ਇਹਨਾਂ ਵਕੀਲਾਂ ਨੂੰ ਝੂਠੇ ਕੇਸਾਂ 'ਚ ਫਸਾ ਕੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, UAPA ਲਾ ਕੇ ਜੇਲ੍ਹਾਂ 'ਚ ਡੱਕੇ, ਜਿਵੇਂ ਪਹਿਲਾਂ ਭੀਮਾ ਕੋਰੇਗਾਂਵ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀਆਂ ਨੂੰ ਬਿਨਾਂ ਕੋਈ ਕੇਸ ਚਲਾਏ ਜਿਹੜਾ ਅੰਦਰ ਦਿੱਤਾ ਹੋਇਆ। ਬਹੁਤ ਸਾਰੇ ਦੇਸ਼ ਦੇ ਜਿਹੜੇ ਲੋਕਾਂ ਦੀ ਆਵਾਜ਼ ਬਣਦੇ ਨੌਜਵਾਨ ਵਿਦਿਆਰਥੀ ਹੈ, ਉਮਰ ਖਾਲਦ ਹੋਣੀਂ, ਉਹਨਾਂ ਨੂੰ ਜੇਲ੍ਹਾਂ 'ਚ ਜਿਹੜਾ ਉਹ ਧੱਕਿਆ ਗਿਆ। ਸੋ ਸਾਡੀ ਪਾਰਟੀ ਇਹ ਸਮਝਦੀ ਆ ਕਿ ਇਹ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਇੱਕ ਸਾਜ਼ਿਸ਼ ਹੈ, ਜਿਹਨੂੰ ਲੋਕਾਂ ਨੂੰ ਸਮਝਣਾ ਚਾਹੀਦਾ ਔਰ ਇਹਦੇ ਖਿਲਾਫ ਜਿਹੜੀ ਹੈ ਆਵਾਜ਼ ਹੈ ਉਹ ਬੁਲੰਦ ਕਰਨੀ ਚਾਹੀਦੀ ਹੈ।
ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ ਪੰਜਾਬ ਸ਼ਾਖਾ ਦੇ ਸੱਦੇ ਤੇ ਜੋ ਪਿਛਲੇ ਦਿਨਾਂ 'ਚ ਪੰਜਾਬ ਵਿੱਚ ਤੇ ਹਰਿਆਣਾ, ਚੰਡੀਗੜ੍ਹ, ਉੱਤਰ ਪ੍ਰਦੇਸ਼, ਇਹਨਾਂ ਸੂਬਿਆਂ 'ਚ ਬੁੱਧੀਜੀਵੀਆਂ ਤੇ, ਵਕੀਲਾਂ ਤੇ, ਕਿਸਾਨ ਆਗੂਆਂ ਤੇ, ਵਿਦਿਆਰਥੀ ਆਗੂਆਂ ਤੇ ਜੋ NIA ਨੇ ਛਾਪੇ ਮਾਰੇ ਆ ਤੇ ਇਹਨਾਂ ਚੋਂ ਕੁਝ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਤੇ ਕੁਝ ਨੂੰ ਜਿਹੜਾ ਆ ਉੱਥੇ ਪੇਸ਼ ਹੋਣ ਦੀਆਂ ਤਰੀਕਾਂ ਦੇ ਗਏ ਆ। ਉਹਦੇ ਵਿਰੋਧ ਵਿੱਚ ਇਹ ਸਾਰੇ ਪੰਜਾਬ 'ਚ ਪ੍ਰੋਗਰਾਮ ਕੀਤਾ ਜਾ ਰਿਹਾ। ਉਸੇ ਕੜੀ 'ਚ ਨਵੇਂ ਸ਼ਹਿਰ 'ਚ ਵੀ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ ਔਰ ਜਿਹਦਾ ਮੁੱਖ ਵਿਸ਼ਾ ਇਹ ਹੈ ਕਿ ਲੋਕਾਂ ਦੇ ਜਮਹੂਰੀ ਹੱਕ ਹੈ ਜਿਹੜੇ ਆ, ਉਹ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਕੇਂਦਰ ਦੀ ਸਰਕਾਰ ਹੈ ਆਪਣੀਆਂ ਏਜੰਸੀਆਂ ਰਾਹੀਂ ਬੁੱਧੀਜੀਵੀਆਂ ਨੂੰ ਡਰਾ ਕੇ ਕਿ ਲੋਕਾਂ ਦੇ ਹੱਕਾਂ ਨੂੰ ਜਿਹੜਾ ਆ ਇਸ ਤਰ੍ਹਾਂ ਦੀ ਡਰਾ ਕੇ ਦੱਬਣ ਵਾਲੀ ਗੱਲ ਜਿਹੜੀ ਆ ਉਹ ਸਾਨੂੰ ਕਬੂਲ ਨਹੀਂ। ਹਰ ਬੰਦੇ ਨੂੰ ਆਪਣੇ ਜਿਹੜੇ ਵਿਚਾਰ ਰੱਖਣ ਦਾ ਹੱਕ ਹੈ ਔਰ ਜਦੋਂ ਤੱਕ ਕੋਈ ਉਹ ਕਿਸੇ ਅੱਤਵਾਦੀ ਕਾਰਵਾਈ 'ਚ ਸਿੱਧਾ ਸ਼ਾਮਲ ਨਹੀਂ ਹੈ ਵੀ ਜਿਹਦੇ ਕਰਕੇ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਹੋਆ ਜਿਹਦੇ ਨਾਲ ਉਹ ਕੋਈ ਲੋਕਾਂ ਦਾ ਕਿਤੇ ਨੁਕਸਾਨ ਹੋਇਆ ਹੋਵੇ ਜਾਂ ਸਰਕਾਰੀ ਕੋਈ ਨੁਕਸਾਨ ਹੋਵੇ, ਉਹਦੇ ਤੱਕ ਜਦੋਂ ਤੱਕ ਕੋਈ ਇੱਦਾਂ ਦੀ ਕਾਰਵਾਈ ਸ਼ਾਮਲ ਨਹੀਂ ਹੈ, ਲੋਕਾਂ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਹੈ ਔਰ ਇਸ ਹੱਕ ਨੂੰ ਜੇ ਤੁਸੀਂ ਕੁਚਲੋਗੇ ਤੇ ਅਸੀਂ ਉਹਦਾ ਡਟਵਾਂ ਵਿਰੋਧ ਕਰਾਂਗੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।